ਹਰਿਆਣਾ ਬਾਰਡਰ ਤੇ ਬੈਠੇ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹਨ, ਉਹਨਾਂ ਦਾ ਸਮਰਥਨ ਕਰਨ ਵਾਸਤੇ ਪੰਜਾਬ ਦੇ ਕੋਨੇ-ਕੋਨੇ ਤੋਂ ਜਾਂ ਹੋਰ ਵੀ ਕਈ ਬਾਹਰੋਂ ਭਾਰਤ ਦੇ ਵਿੱਚੋਂ ਆ ਰਹੇ ਨੇ ਜਿਹੜੇ ਕਿਸਾਨ, ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਉੱਥੇ ਹੀ ਹੁਣ ਸੰਤ ਸਮਾਜ ਵੀ ਉਹਨਾਂ ਦੇ ਨਾਲ ਅੱਜ ਪਹੁੰਚਣ ਲਈ ਤਿਆਰ ਹੋਇਆ ਹੈ, ਕਿਉਂਕਿ ਇੱਥੇ ਅੱਜ ਪਾਤੜਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਇੱਥੇ ਇਕੱਠੇ ਹੋ ਕੇ ਸੰਤ ਸਮਾਜ ਦੇ ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੀ ਅੰਸ਼ ਬੰਸ਼ ਦੇ ਜਿਹੜੇ ਸੀ, ਉਹ ਵੀ ਉਹਨਾਂ ਦੇ ਨਾਲ ਅੱਜ ਸੰਤ ਸਮਾਜ ਜੁੜਿਆ ਹੋਇਆ ਹੈ, ਜਾ ਰਹੇ ਨੇ। ਇੱਥੋਂ ਅੱਜ ਦੇਖਦੇ ਹਾਂ, ਉਹਨਾਂ ਨਾਲ ਗੱਲ ਕਰਦੇ ਕਿਸ ਤਰ੍ਹਾਂ ਦਾ ਅੱਜ ਜਿਹੜਾ ਉਹਨਾਂ ਨੇ ਉੱਥੇ ਪਹੁੰਚ ਕੇ ਉੱਥੋਂ ਦਾ ਪ੍ਰੋਗਰਾਮ ਉਲੀਕਿਆ। ਕਾਫੀ ਲੰਮੇ ਸਮੇਂ ਤੋਂ ਉੱਥੇ ਧਰਨਾ ਲਾਇਆ ਹੋਇਆ ਹੈ, ਜਿੱਥੇ ਮਰਨ ਵਰਤ ਤੇ ਬੈਠੇ ਨੇ ਬੈਠੇ ਜਗਜੀਤ ਸਿੰਘ ਡੱਲੇਵਾਲ, ਔਰ ਉਹਨਾਂ ਦਾ ਇੱਕ ਹਾਲਾਤ ਵੀ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਆ। ਇੱਥੇ ਇੱਕ ਸਿੱਖ ਸੰਗਤਾਂ ਵੱਲੋਂ ਵੀ ਬਾਬਾ ਜੀ ਹੁਣ ਇੱਥੇ ਕਾਫੀ ਵੱਡੇ ਜਮਾਵੜੇ ਦੇ ਵਿੱਚ ਅੱਜ ਉੱਥੇ ਪਹੁੰਚ ਰਹੇ ਨੇ, ਉਹਨਾਂ ਦਾ ਪਤਾ ਲੈਣ ਜਾ ਰਹੇ ਨੇ, ਕਿਉਂਕਿ ਕਿਸ ਤਰ੍ਹਾਂ ਦਾ ਉੱਥੇ ਜਿਹੜਾ ਕਿ ਕਿਸਾਨੀ ਸੰਘਰਸ਼ ਦੇ ਵਿੱਚ ਉਹਨਾਂ ਨਾਲ ਅੱਜ ਕਾਫੀ ਲੰਮਾ ਸਮਾਂ ਹੋ ਗਿਆ ਹੈ ਔਰ ਸੰਘਰਸ਼ ਦੇ ਵਿੱਚ ਤੁਸੀਂ ਪਹੁੰਚ ਰਹੇ ਹੋ, ਕੀ ਗੱਲਬਾਤ ਆ ਜੀ?
ਅ, ਸਭ ਤੋਂ ਪਹਿਲੇ ਤਾਂ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ, ਸ਼੍ਰੀਮਾਨ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਅਤੇ ਸਮੂਹ ਜਿੰਨੇ ਵੀ ਮਹਾਂਪੁਰਖ ਅਤੇ ਨਾਲ ਜਿਹੜੀਆਂ ਐਨ ਜੀ ਓ ਸੰਸਥਾਵਾਂ ਨੇ, ਉਹ ਅੱਜ ਇਸ ਲਈ ਜਾ ਰਹੀਆਂ ਨੇ ਕਿ ਇੱਕ ਵਡਮੁੱਲਾ ਖੂਨ ਪੰਜਾਬ ਲਈ ਰੜ ਰਿਹਾ ਹੈ। ਉਸ ਰੜਦੇ ਖੂਨ ਨੂੰ ਅਸੀਂ ਵਧੀਆ ਢੰਗ ਨਾਲ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਸਾਜ਼ਗਾਰਤਾ ਲਈ ਅ, ਕਿਵੇਂ ਸਹਾਇਤਾ ਦੇ ਸਕਦੇ ਹਾਂ, ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਪਛਾਣੀਏ। ਉਹ ਫਰਜ਼ ਪ੍ਰਤੀ ਜਾਗਰੂਕ ਕਰਨ ਵਾਸਤੇ ਮਹਾਂਪੁਰਖਾਂ ਵੱਲੋਂ ਸਾਰਾ ਜਿਹੜਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈਗਾ।
ਔਰ ਕਿੰਨੀਆਂ ਕੁ ਸਿੱਖ ਸੰਗਤਾਂ ਤੁਹਾਡੇ ਨਾਲ ਅੱਜ ਜਿਹੜੀਆਂ ਜੁੜੀਆਂ ਹੋਈਆਂ ਹੈ ਔਰ ਕਿਹੜੇ ਕਿਹੜੇ ਜਥੇ ਹੋਰ ਨਾਲ ਜਾ ਰਹੇ?
ਮੈਂ ਮਾਣ ਕਰਦਾ ਪੂਰੇ ਪੰਜਾਬ ਤੇ, ਤੇ ਨਾਲ ਮੈਂ ਨਾਲ ਮੈਂ ਕਹਿਣਾ ਚਾਹੁੰਦਾ ਹੈਗਾ, ਜਿੰਨਾ ਵੀ ਮੀਡੀਆ ਵਾਲੇ ਵੀਰ ਨੇ, ਇੰਨਾ ਕੁ ਸੰਜੀਦਗੀ ਨਾਲ ਇਸ ਗੱਲ ਨੂੰ ਸਮਝੀਏ ਤੇ ਸੰਭਾਲੀਏ ਕਿ ਪੂਰਾ ਪੰਜਾਬ ਜਿਹੜਾ ਹੈਗਾ ਔਰ ਕਿਸਾਨੀ ਜਿਹੜੀ ਹੈਗੀ ਆ ਭਾਰਤ ਭਰ ਦੇ ਵਿੱਚ, ਸਾਡੇ ਦੇਸ਼ ਭਰ ਦੇ ਵਿੱਚ ਵਸ ਰਹੀ ਹੈ, ਉਹ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਕੋਆਪਰੇਸ਼ਨ ਹੈਗੀ ਆ, ਸਹਿਯੋਗਤਾ ਹੈਗੀ ਆ, ਉਹਨੂੰ ਅੱਗੇ ਲੈ ਕੇ ਚੱਲੇ।
ਅਸੀਂ ਹੋਰ ਵੀ ਬਾਬਾ ਜੀ ਨੇ ਜਿਹੜੇ ਉਹਨਾਂ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕੀ ਨਾਂ ਜੀ ਆਪਣਾ, ਕਿਹੜੇ ਜਥੇ ਵੱਲੋਂ ਔਰ ਕਿਸ ਤਰ੍ਹਾਂ ਦਾ ਅੱਜ ਜਿਹੜਾ ਤੁਹਾਡਾ ਸੰਘਰਸ਼ ਦੇ ਨਾਲ ਜੁੜ ਰਹਿੰਦਾ?
ਮਹਾਰਾਜ, ਅਸੀਂ ਬੇਖਰੀਦ ਗੁਲਾਮ ਹਾਂ ਗੁਰਸਿੱਖਾਂ ਦੇ, ਅਤੇ ਅਜੋਕੇ ਸਮੇਂ ਦੀ ਜੋ ਖੇਡ ਹੈ, ਮਹਾਂਪੁਰਸ਼ਾਂ ਨੇ ਆਪ ਨੂੰ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਉਸ ਕੀਮਤੀ ਖੂਨ ਨੂੰ ਡੁੱਲਣ ਤੋਂ ਜੇ ਕਿਤੇ ਕੋਈ ਸਾਰਥਕ ਹੱਲ ਵਾਲੇ ਗੱਲ ਜਾ ਸਕੇ, ਉਸ ਨੂੰ ਵਿਚਾਰਨ ਵਾਸਤੇ ਅਸੀਂ ਸਾਰੇ ਇਕੱਤਰਿਤ ਹੋ ਕੇ ਮੌਕੇ ਦੇ ਹਾਲਾਤਾਂ ਨੂੰ ਦੇਖ ਕੇ ਅਤੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖ ਕੇ ਅਸੀਂ ਸਾਰਾ ਵਿਉਂਤ ਤਰਤੀਬ ਆਉਣ ਵਾਲੇ ਸਮੇਂ ਵਿੱਚ ਬਣਾ ਕੇ ਇਸ ਕਾਰਜ ਨੂੰ, ਜੋ ਸਾਡੇ ਪੰਜਾਬ ਦੀ ਕਿਸਾਨੀ ਦੀਆਂ ਮੰਗਾਂ ਨੇ, ਜੋ ਉਹਨਾਂ ਦੀ ਜਿਸ ਕਰਕੇ ਕਿੰਨੇ ਸਦੀਆਂ ਤੋਂ ਅਸੀਂ ਲੜਾਈ ਲੜਦੇ ਆਏ ਹਾਂ। ਗੂੰਗੀ ਬਹਿਰੀ ਸਰਕਾਰ ਹੈ ਜਿਹਦੀਆਂ ਅੱਖਾਂ ਵੀ ਬੰਦ ਨੇ, ਮੂੰਹ ਵੀ ਬੰਦ ਨੇ ਅਤੇ ਕੰਨ ਵੀ ਬੰਦ ਨੇ, ਠੀਕ ਹੈ। ਇਤਨੇ ਕੀਤੇ ਹੋਏ ਵਾਅਦੇ ਤੋਂ ਪਿੱਛੇ ਹਟ ਕੇ ਉਹਨਾਂ ਮੁੜ ਕੇ ਸਾਨੂੰ ਮਜਬੂਰ ਕਰਕੇ ਸਾਡੇ ਪੰਜਾਬ ਦੇ ਜੁਝਾਰੂ ਸਿੰਘਾਂ ਨੂੰ ਮੁੜ ਕੇ ਫੇਰ ਇਸ ਸੰਘਰਸ਼ ਦੀ ਰਾਹ 'ਤੇ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਸ ਤਰ੍ਹਾਂ ਦੀ ਰੂਪਰੇਖਾ, ਜਿਵੇਂ ਕਿ ਸੰਘਰਸ਼ ਦੇ ਵਿੱਚ ਸਾਰੀਆਂ ਹੋਰ ਵੀ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਤੁਸੀਂ ਵੀ ਨਾਲ ਪਹੁੰਚੇ ਹੋਏ ਹੋ, ਔਰ ਕਿਸ ਤਰ੍ਹਾਂ ਦਾ ਅੱਗੇ ਤੁਹਾਡਾ ਰਣਨੀਤੀ ਹੋਊਗੀ?
ਦੇਖੋ, ਪਹਿਲਾਂ ਤਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਗੁਰੂ ਨਾਨਕ ਦੀ ਅੰਸ਼ ਮੰਸ ਨੇ, ਜਿਹਨਾਂ ਨਾਲ ਗੱਲ ਕਰਕੇ ਹਟੇ ਤੁਸੀਂ, ਗੁਰੂ ਨਾਨਕ ਤੋਂ ਸਤਾਰ੍ਹਵੀਂ ਪੀੜ੍ਹੀ 'ਤੇ ਨੇ ਔਰ ਸਾਡੇ ਸਾਰੇ ਸਮੁੱਚੇ ਸੰਪਰਦਾਵਾਂ ਦੇ ਸਾਰੇ ਸੰਤ ਸਮਾਜ ਦੇ ਆਗੂ ਨੇ। ਬਾਬਾ ਜੀ ਨੇ ਪੰਜਾਬ ਦਾ ਦਰਦ ਹਿਰਦੇ 'ਚ ਰੱਖ ਕੇ ਵੀ ਬੜੀ ਦੇਰ ਤੱਕ ਬੜਾ ਸੰਤਾਪ ਪੰਜਾਬ ਨੇ ਹੰਢਾਇਆ। ਅੱਜ ਕਿਸਾਨ ਜਿਹੜਾ ਅੰਨਦਾਤਾ ਹੈ, ਅੰਨਦਾਤਾ ਅੱਜ ਉਹਦੀ ਹਾਲਤ ਇਹ ਹੈ ਵੀ ਉਹ ਮਰਨ ਵਰਤਾਂ 'ਤੇ ਆਇਆ ਹੋਇਆ। ਅਸੀਂ ਇਹ ਹੈ ਵੀ ਸਾਰੇ ਪੰਜਾਬ ਦੀਆਂ ਜਿੰਨੀਆਂ ਸ਼ਾਖਾ ਸੰਪਰਦਾਵਾਂ ਦੀਆਂ, ਜਿੰਨੇ ਜ਼ਿਮੀਂਦਾਰ ਘਰਾਣੇ ਨਾਲ ਕੀ ਮਜ਼ਦੂਰ ਘਰਾਣੇ ਨਾਲ ਕੀ, ਸਾਰਾ ਪੰਜਾਬ ਇਸ ਮਾਮਲੇ 'ਚ ਇਕਮੁੱਠ ਹੈ, ਪੂਰਾ ਹਿੰਦੁਸਤਾਨ ਇਕਮੁੱਠ ਹੈ। ਅਸੀਂ ਇਸ ਕਰਕੇ ਹੈ ਵੀ ਜਿਹੜਾ ਡੱਲੇਵਾਲ ਸਾਹਿਬ ਜੀ ਉੱਥੇ ਬੈਠੇ ਆ ਮਰਨ ਵਰਤੇ, ਵੀ ਕਿਤੇ ਨਾ ਕਿਤੇ ਜੇ ਉਹਨਾਂ ਦੀ ਆਵਾਜ਼ ਨਹੀਂ ਸੁਣੀ, ਸਮੁੱਚੇ ਪੰਜਾਬ ਦੀ ਆਵਾਜ਼ ਬਣ ਕੇ ਆਇਆ ਜੇ ਸੰਤ ਸਮਾਜ ਸਾਡੀ ਆਵਾਜ਼ ਸੁਣ ਲੈਣ, ਤਾਂ ਕਿ ਪੰਜਾਬ ਦਾ ਮਾਹੌਲ ਵੀ ਠੀਕ ਰਹੇ, ਸਰਕਾਰਾਂ ਵੀ ਠੀਕ ਚੱਲਦੀਆਂ ਰਹਿਣ, ਬਣਦੇ ਹੱਕ ਕਿਸਾਨ ਨੂੰ ਦਿੱਤੇ ਜਾਣ, ਇਹਦੇ ਲਈ ਆਇਆ।
ਜਿਸ ਤਰ੍ਹਾਂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਕਾਫੀ ਜ਼ਿਆਦਾ ਉਹਨਾਂ ਦੀ ਹਾਲਤ ਨਾਜ਼ੁਕ ਹੈ। ਪੰਜਾਬ ਦੇ ਜਿੱਥੇ ਕਿਸਾਨ ਇਸ ਸੰਘਰਸ਼ ਦੇ ਵਿੱਚ ਵਿੱਢੇ ਹੋਏ ਆ, ਕਾਫੀ ਜ਼ਿਆਦਾ ਬੀਬੀਆਂ ਵੀ ਔਰ ਸਾਰੇ ਪਰਿਵਾਰਾਂ ਸਮੇਤ ਉੱਥੇ ਬੈਠੇ ਨੇ। ਕੀ ਲੱਗ ਰਿਹਾ ਤੁਹਾਨੂੰ ਸੰਤ ਸਮਾਜ ਜਿਹੜਾ ਉੱਭਰ ਕੇ ਆਇਆ, ਇਹਦੇ ਨਾਲ ਕਿੰਨਾ ਕੁ ਅਸਰ ਪਵੇਗਾ?
ਇਹਦੇ ਨਾਲ ਬਹੁਤ ਜ਼ਿਆਦਾ ਅਰਥ ਪਏਗਾ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਇੰਨਾ ਅਸਰ ਪਏਗਾ।
ਕੀ ਰਣਨੀਤੀ ਅੱਗੇ ਸੰਤ ਸਮਾਜ ਦੀ ਜਿਹੜੀ ਆ ਨਾਲ ਚੱਲਣ ਦੀ ਹੋਵੇਗੀ?
ਇਹ ਪਹਿਲਾਂ ਨਹੀਂ ਦੱਸੀ ਜਾ ਸਕਦੀ, ਹਾਲਾਤਾਂ ਦੇ ਅਨੁਸਾਰ ਉੱਥੇ ਜਾ ਕੇ ਹੋਏਗੀ। ਠੀਕ ਹੈ ਜੀ।
ਜਿਵੇਂ ਕਿ ਦੱਸ ਰਹੇ ਸਨ, ਔਰ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਿਹੜੇ ਕਰਮਜੀਤ ਸਿੰਘ, ਕਿਸ ਤਰ੍ਹਾਂ ਦਾ ਇੱਥੇ ਗੁਰਦੁਆਰਾ ਸਾਹਿਬ ਵੱਲੋਂ ਵੀ ਪ੍ਰਬੰਧ ਕੀਤੇ ਗਏ ਆ, ਲੰਗਰ ਦੇ ਵੀ ਪ੍ਰਬੰਧ ਕੀਤੇ ਹੋਣਗੇ, ਔਰ ਅੱਜ ਦਾ ਜਿਹੜਾ ਤੁਹਾਡਾ ਇੱਥੋਂ ਦਾ ਜਿਹੜਾ ਚਾਲੇ ਪਾਏ ਸੰਤ ਸਮਾਜ ਵੀ ਨਾਲ ਜੁੜ ਕੇ ਤੁਹਾਡੇ ਇੱਥੋਂ ਚੱਲਣ ਲੱਗ ਰਿਹਾ, ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ ਸੰਤ ਸਮਾਜ ਆਇਆ ਆਪਣਾ ਪੰਜਾਬ ਦਾ ਆਲ ਦਾ ਅਤੇ ਇਕੱਠੇ ਹੋ ਕੇ ਇੱਥੇ ਤੇ ਪ੍ਰਸ਼ਾਦਾ ਪਾਣੀ ਛਕਾਇਆ ਇਹਨਾਂ ਨੂੰ। ਇਹਨਾਂ ਨਾਲ ਰਲ ਕੇ ਅਸੀਂ ਧਰਨੇ ਚੱਲਿਆ ਅਤੇ ਉੱਥੇ ਜਾ ਕੇ ਡੱਲੇ ਸਾਹਿਬ ਸਾਹਿਬ ਨੂੰ ਕਹਿੰਦੇ ਵੀ ਮਰਨ ਵਰਤ ਛੱਡੋ ਉਹਦਾ, ਇਸ ਕਰਕੇ ਉੱਥੇ ਚੱਲੇ ਸਾਰੇ ਸੰਤ ਸਮਾਜ ਨਾਲ ਮਿਲ ਕੇ ਕੇ ਅਸੀਂ।
ਕੀ ਲੱਗਦਾ ਰਣਨੀਤੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਤੁਸੀਂ ਉਹਨਾਂ ਦੇ, ਜੇ ਉਹਨਾਂ ਨੇ ਨਾ ਮਰਨ ਵਰਤ ਤੋਂ ਉੱਠੇ ਤਾਂ ਤੁਸੀਂ ਨਾਲ ਉੱਥੇ ਬੈਠੋਗੇ?
ਦੇਖੋ ਜੀ, ਅਸੀਂ ਸਾਰਾ ਸੰਤ ਸਮਾਜ ਦੇ ਨਾਲ ਹਾਂ, ਇਹ ਨਾਲ ਉੱਥੇ ਬੈਠਾਂਗੇ, ਜਿਵੇਂ ਸੰਤ ਸਮਾਜ ਕਹਿਣਗੇ ਉਸ ਉਸ ਤਰੀਕੇ ਨਾਲ ਚੱਲਾਂਗੇ ਨਾ ਅਸੀਂ।
ਜਿਵੇਂ ਕਿ ਗੁਰਦੁਆਰਾ ਸਾਹਿਬ ਤੋਂ ਇੱਥੋਂ ਅੱਜ ਚਾਲੇ ਪਾਏ ਨੇ ਇਹਨਾਂ ਨੇ ਔਰ ਇੱਕ ਵੱਡੇ ਜਥੇ ਲੈ ਕੇ ਨਾਲ ਚੱਲ ਰਹੇ ਆ, ਕੀ ਕਹਿਣਾ ਚਾਹੋਗੇ ਤੁਸੀਂ, ਕੁਛ ਕਹਿਣਾ ਚਾਹੋਗੇ ਸਰ?
ਦੇਖੋ, ਸਰਕਾਰਾਂ ਬਹੁਤ ਲੇਟ ਹੋ ਚੁੱਕੀਆਂ ਨੇ।
ਸਰਕਾਰਾਂ ਨੂੰ ਚਾਹੀਦਾ ਜਲਦੀ ਤੋਂ ਜਲਦੀ ਹੋਰ ਪੰਜਾਬ ਦੇ ਵਸਿੰਦਿਆਂ ਦਾ ਜਾਂ ਕਿਸਾਨਾਂ ਵੀਰਾਂ ਦਾ ਹੋਰ ਸਬਰ ਨਹੀਂ ਦੇਖਣਾ ਚਾਹੀਦਾ, ਕਿਉਂਕਿ ਨਤੀਜੇ ਜਿਹੜੇ ਭਵਿੱਖ 'ਚ ਪਏ ਹੁੰਦੇ ਨੇ। ਆਹ ਜਿਹੜੇ ਮਹਾਂਪੁਰਖ ਆਏ ਨੇ, ਇਹਨਾਂ ਦੇ ਪਿੱਛੇ ਲੱਖਾਂ ਸੰਗਤਾਂ ਨੇ, ਹਜ਼ਾਰਾਂ ਸੰਗਤਾਂ। ਸੋ ਇਹਨਾਂ ਦੀ ਰਣਨੀਤੀ ਅਗਲੀ ਹੋਏਗੀ ਕੋਈ ਨਾ ਕੋਈ ਜ਼ਰੂਰ, ਉਹ ਸਮੇਂ ਸਿਰ ਪ੍ਰਗਟ ਹੋਏਗੀ। ਅੱਜ ਅਸੀਂ ਸਰਕਾਰਾਂ ਨੂੰ ਸਾਰੇ ਮਹਾਂਪੁਰਖ ਇਕੱਠੇ ਹੋ ਕੇ ਅਪੀਲ ਕਰਨ ਆਏ ਹਾਂ ਕਿ ਕਿਸਾਨਾਂ ਦੀ ਅਤੇ ਖਾਸ ਕਰਕੇ ਡੱਲੇਵਾਲ ਸਾਹਿਬ ਮਰਨ ਵਰਤ ਨੇ, ਉਹਨਾਂ ਦੀ ਜਾਨ ਜਿਹੜੀ ਹੈ ਉਹ ਪਹਿਲਾਂ ਬਚਾਈ ਜਾਵੇ। ਕੋਈ ਵੀ ਹਿੱਲਾ ਵਸੀਲਾ ਜੋ ਵੀ ਸਾਰਥਕ ਨਤੀਜੇ ਨਿਕਲਣੇ ਚਾਹੀਦੇ ਆ, ਉਹ ਕੱਢਣੇ ਚਾਹੀਦੇ ਆ। ਅਤੇ ਇਹ ਮਹਾਂਪੁਰਖ ਜਿਹੜੇ ਆਏ ਨੇ, ਇਹਨਾਂ ਦੇ ਵਿੱਚ ਹਜ਼ਾਰਾਂ ਲੱਖਾਂ ਸੰਗਤਾਂ ਦੀਆਂ ਭਾਵਨਾਵਾਂ ਇਹਨਾਂ ਦੇ ਰਾਹੀਂ ਹੋ ਕੇ ਅੱਜ ਪ੍ਰਗਟ ਹੋਣਗੀਆਂ। ਸੋ ਸਰਕਾਰਾਂ ਨੂੰ ਜਲਦੀ ਧਿਆਨ ਦੇਣਾ ਚਾਹੀਦਾ।
ਇਹ ਰਾਮਪੁਰ ਖੇੜੇ ਤੋਂ ਇੱਧਰ,
ਜਿਵੇਂ ਕਿ ਇਹਨਾਂ ਦੱਸਿਆ ਕਿ ਇੱਥੇ ਸੰਤ ਸਮਾਜ ਦੇ ਨਾਲ ਕਾਫੀ ਜ਼ਿਆਦਾ ਹੋਰ ਵੀ ਆਏ ਨੇ, ਆਗੂ ਨੇ, ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਰਾਮਪੁਰ ਖੇੜੇ ਵਾਲੇ ਸੰਤੋਂ ਵੱਲੋਂ।
ਰਾਮਪੁਰ ਖੇੜੇ ਤੋਂ। ਹਾਂਜੀ।
ਹਾਂਜੀ, ਆਪ ਜੀ ਨੇ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ, ਸਤਿਕਾਰਯੋਗ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਰਤਵਾੜੇ ਵਾਲੇ ਮਹਾਂਪੁਰਖਾਂ ਵੱਲੋਂ ਵਿਚਾਰ ਜੋ ਨੇ ਸਰਵਣ ਕੀਤੇ ਨੇ। ਸੋ ਇਹਦੇ ਵਿੱਚ ਇਹੀ ਹੈ ਕਿ ਉਹ ਕਿਸਾਨ ਜਿਹੜਾ ਦੁਨੀਆ ਨੂੰ ਅੰਨ ਪੈਦਾ ਕਰਕੇ ਜੀ ਦਾਨ ਦਿੰਦਾ, ਅੱਜ ਮਰਨ ਵਰਤ ਤੇ ਬੈਠੇ ਹੈ, ਤੇ ਜਿਸ ਕਾਰਨ ਕਰਕੇ ਮਰਨ ਵਰਤ ਤੇ ਬੈਠੇ ਆ ਉਹ ਵੀ ਬੜੀ ਹਾਸੋਹੀਣੀ ਗੱਲ ਹੈ ਕਿ ਸਰਕਾਰ ਨੇ ਉਹ ਮੰਗਾਂ ਮੰਨ ਲਈਆਂ ਤੇ ਹੁਣ ਉਹਨਾਂ ਮੰਗਾਂ ਨੂੰ ਅਮਲੀ ਜਾਮਾ ਦੇਣ ਲਈ ਆਨਾਕਾਨੀ ਕਰ ਰਹੀ ਹੈ। ਸੋ ਇਹਦੇ ਵਿੱਚ ਤੇ ਆਮ ਜਿਹੜਾ ਆਵਾਮ ਹੈ ਉਹ ਬੜਾ ਚੰਗੀ ਤਰ੍ਹਾਂ ਸਮਝ ਜਾਣਾ ਚਾਹੀਦਾ ਕਿ ਸਰਕਾਰ ਦੀ ਨੀਤੀ ਇਹਦੇ ਪਿੱਛੇ ਕੀ ਹੈ, ਸਰਕਾਰ ਦੀ ਭਾਵਨਾ ਕੀ ਹੈ, ਇਹਦੀ ਨੀਤੀ ਨਹੀਂ ਬਦਨੀਤੀ ਹੈ। ਸੋ ਜਿਵੇਂ ਸਾਰੇ ਮਹਾਂਪੁਰਖਾਂ ਨੇ ਆਖਿਆ ਕਿ ਇਸ ਮਸਲੇ ਵੱਲ ਉਚੇਚੇ ਤੌਰ ਤੇ ਜਲਦੀ ਤੋਂ ਜਲਦੀ ਧਿਆਨ ਦੇ ਕੇ ਡੱਲੇਵਾਲ ਸਾਹਿਬ ਦੀ ਜੋ ਸਿਹਤ ਵਿਗੜ ਰਹੀ ਹੈ ਉਹਨੂੰ ਧਿਆਨ ਵਿੱਚ ਰੱਖਦੇ ਹਾਂ, ਕਿਉਂਕਿ ਵਾਅਦੇ ਸਰਕਾਰ ਕਰ ਚੁੱਕੀ ਹੈ, ਮੰਨ ਚੁੱਕੀ ਹੈ, ਉਹਨੂੰ ਅਮਲੀ ਜਾਮਾ ਬਿਨਾਂ ਦੇਰੀ ਤੋਂ ਪਹੁੰਚਾ ਦੇਣਾ ਚਾਹੀਦਾ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਨ ਤੋਂ ਬਾਅਦ ਹਾਲਾਤ ਜਿਹੜੇ ਆ ਉਹ ਕਿਸੇ ਹੋਰ ਪਾਸੇ ਨੂੰ ਨਾ ਚਲੇ ਜਾਣ। ਸੋ ਸਾਰੇ ਮਹਾਂਪੁਰਖ ਇਸ ਜੋ ਸੰਘਰਸ਼ ਚੱਲ ਰਿਹਾ ਉਹਦੇ ਨਾਲ ਜੀ ਜਾਨ ਦੇ ਨਾਲ ਉਹਨਾਂ ਦੇ ਨਾਲ ਨੇ। ਸੋ ਦਾਸ ਰਾਮਪੁਰ ਖੇੜੇ ਤੋਂ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ ਹਾਜ਼ਰੀ ਲਵਾਉਣ ਲਈ ਮਹਾਂਪੁਰਖਾਂ ਦੇ ਨਾਲ ਇੱਥੇ ਪਹੁੰਚੇ ਆ। ਉਹਨਾਂ ਦਾ ਪੂਰਨ ਸਹਿਯੋਗ ਇਸ ਮਸਲੇ ਵਿੱਚ ਬਾਬਾ ਜੀ ਦੇ ਨਾਲ ਹੈ ਜੀ।
ਜਿਵੇਂ ਕਿ ਇਸ ਕਾਫੀ ਜਥੇਬੰਦੀਆਂ ਉਤਸ਼ਾਹਿਤ ਨੇ ਔਰ ਅੱਜ ਇੱਥੇ ਇੱਥੋਂ ਚਾਲੇ ਪਾ ਰਹੇ ਨੇ, ਜਿਹੜੇ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਡੱਲੇਵਾਲ ਸਾਹਿਬ ਦੇ ਨਾਲ ਜੁੜ ਕੇ ਔਰ ਇੱਥੋਂ ਚਾਲੇ ਪਾਉਣ ਦੇ ਇਹਨਾਂ ਨੇ ਹੁਣ ਉਪਰਾਲੇ ਕੀਤੇ ਆ। ਹੁਣ ਦੇਖਣਾ ਹੋਵੇਗਾ ਕਿ ਜਿਹੜੀਆਂ ਇੱਥੇ ਸੰਤ ਸਮਾਜ ਹੈ ਜਿਹੜਾ।